ਕਾਟਨ ਪਾ ਦੇ ਮੈਨੂੰ, ਕਾਟਨ ਦੇ।
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਬਰਨਾਲਾ ਜੀ।
ਅੱਛਾ, ਪਿੰਡ ਪੱਤੋ ਹੀਰਾ ਸਿੰਘ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਦਾ ਇੱਕ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਤੇ ਵਿਦਿਆਲਾ ਚੱਲਦਾ, ਨਸ਼ਾ ਛੁਡਾਉਂਦੇ ਆ।
ਹਾਂਜੀ।
ਤੇ ਉੱਥੇ ਇੱਕ ਘਟਨਾ ਵਾਪਰੀ ਹੈ ਤੇ ਉਹਦੇ ਬਾਰੇ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ?
ਉਹ ਮੁੰਡਾ ਮੇਰਾ ਭਾਂਜਾ ਸੀਗਾ ਜੀ, ਜਿਹਦੀ ਅੱਜ ਡੈਥ ਹੋਈ ਹੈ।
ਕੀ ਨਾਮ ਸੀਗਾ ਜੀ?
ਨਵਦੀਪ ਸਿੰਘ ਸੀ ਉਹਦਾ ਜੀ।
ਪਿੰਡ ਕਿਹੜਾ ਜੀ?
ਪਿੰਡ ਮੀਣੀਆ ਜੀ।
ਅੱਛਾ ਜੀ, ਇਸ ਤੋਂ ਅੱਗੇ ਕੀ ਕਹੋਗੇ ਜਾਣਕਾਰੀ?
ਜਾਣਕਾਰੀ, ਉਹਨੂੰ 10-12 ਦਿਨ ਹੋਏ ਸੀ ਇਹ ਜੀ ਉੱਥੇ ਮਤਲਬ ਐਡਮਿਟ ਕਰਾਏ ਨੂੰ।
ਜੀ।
ਉਹ 10-12 ਦਿਨਾਂ 'ਚ ਹੀ ਮਤਲਬ ਉਹਨਾਂ ਨੇ ਅੱਜ ਉਹਨੂੰ ਗਜਾ ਕਰਨ ਭੇਜਤਾ ਉੱਥੇ ਪਿੰਡ ਪੱਤੋਕੇ।
ਜੀ।
ਉਹ ਮਤਲਬ ਹੁਣ ਤੁਸੀਂ ਸਮਝ ਲਓ ਵੀ ਨਸ਼ੇੜੀ ਦੀ ਏਡੀ ਛੇਤੀ ਨਾ ਤਾਂ ਤੋੜ ਜਾਂਦੀ ਆ, ਦਿਮਾਗ ਉਹਦਾ ਨਸ਼ੇ ਕੰਨੀ ਸੀ ਅਜੇ।
ਜੀ।
ਉਹ ਉਹਨਾਂ ਦਾ ਹੀ ਮੋਟਰਸਾਈਕਲ ਲੈ ਕੇ ਉੱਥੋਂ ਭੱਜਿਆ ਆਇਆ।
ਅੱਛਾ ਜੀ।
ਭੱਜਿਆ ਆਇਆ ਉਹ ਇੱਥੇ ਨਿਹਾਲ ਸਿੰਘ ਵਾਲੇ। ਇੱਥੇ ਆ ਕੇ ਉਹਨੇ ਮਤਲਬ ਆਪਦੀ ਮਾਤਾ ਨੂੰ ਫੋਨ ਕਰਤਾ ਵੀ ਉਹਨਾਂ ਨੂੰ ਤੁਸੀਂ ਕਹਿ ਦਿਓ ਵੀ ਮੋਟਰਸਾਈਕਲ ਆਹ ਜਗ੍ਹਾ ਖੜਾ ਗਾ, ਵੀ ਚਾਬੀ ਮੈਂ ਚਾਹ ਵਾਲੇ ਨੂੰ ਫੜਾਤੀ, ਵੀ ਆਪਦਾ ਮੋਟਰਸਾਈਕਲ ਲੈ ਜਾਣਗੇ ਉਹ ਨਿਹੰਗ। ਇੰਨੇ ਉਹ ਨਿਹੰਗ ਵੀ ਉਹਨੂੰ ਭਾਲਦੇ ਫਿਰਦੇ ਸੀਗੇ। ਇੱਥੇ ਮਤਲਬ ਉਹਨਾਂ ਨੂੰ ਬੇਟਾ ਸਾਡਾ ਮਿਲ ਗਿਆ। ਇੱਥੇ 10-12 ਨਿਹੰਗ ਸੀ, ਮਤਲਬ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਇੱਥੇ ਮਾਰਕੀਟ ਦੇ ਵਿੱਚ ਉਹਨੂੰ। ਉਹ ਕੁੱਟ ਦੀ ਵਜ੍ਹਾ ਕਰਕੇ ਉਹਦੇ ਗੁੱਟ ਵੱਢੇ ਹੋਏ ਆ, ਸਿਰ ਪਾਟਿਆ ਪਿਆ ਉਹਦਾ, ਉਹਦੇ ਕਰਕੇ ਉਹਦੀ ਡੈਥ ਹੋਈ ਆ ਜੀ, ਸਮੇਂ ਤੇ ਨਾ ਇਲਾਜ ਮਿਲਣ ਕਰਕੇ। ਇੱਥੇ ਜਦੋਂ ਮੈਂ ਆਇਆਗਾ ਮੌਕੇ ਤੇ ਸਰਕਾਰੀ ਹਸਪੀਟਲ 'ਚ, ਤੇ ਸਟ੍ਰੈਚਰ ਤੇ ਲਾਉਣ ਸਾਰ ਉਹ ਨਿਹੰਗ ਇੱਥੋਂ ਭੱਜ ਗਿਆ ਆਪਦੀ ਗੱਡੀ ਲੈ ਕੇ। ਆ ਕੈਮਰੇ ਦੇ ਵਿੱਚ ਵੀ ਆਉਂਦੇ ਹੋਣਗੇ ਭੱਜਦੇ ਉਹ।
ਇਸ ਤੋਂ ਅਗਲੀ ਮੰਗ ਕੀ ਹੈ ਆਪਣੀ?
ਮੰਗ ਜੀ, 302 ਦਾ ਪਰਚਾ ਨਿਹੰਗਾਂ ਦੇ ਹੋਣਾ ਚਾਹੀਦਾ ਜੀ।
ਸੰਬੰਧਿਤ ਅਧਿਕਾਰੀ ਆਏ ਸੀ, ਇਨਕੁਆਇਰੀ ਕਰਕੇ ਲੈ ਗਏ?
ਹਾਂਜੀ।
ਬਿਆਨ ਲੈ ਗਏ?
ਹਾਂਜੀ, ਹਾਂਜੀ। ਦੇਖੋ ਜੀ, ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਜੀ, ਹੁਣ ਕੀ ਕਹਿ ਸਕਦੇ ਹਾਂ।
ਧੰਨਵਾਦ, ਮਿਹਰਬਾਨੀ। ਹੋਰ ਕੁਛ ਕਹਿਣਾ?
ਬਸ, ਸ਼ੁਕਰੀਆ।
ਤੇ ਆਏ ਤਾਂ ਹੋਰ ਮੁੰਡੇ ਨੂੰ ਚੱਕਣ ਸੀਗੇ।
ਹੂੰ।
ਇਹ ਸਾਡੇ ਵਾਲਾ ਮੁੰਡਾ ਵੀ ਮਾੜਾ ਮੋਟਾ ਕਰਦਾ ਸੀ ਨਸ਼ਾ ਪੱਤਾ।
ਅੱਛਾ।
ਇਹ ਉਸ ਦਿਨ ਗਲੀ 'ਚ ਤੁਰਿਆ ਫਿਰਦਾ, ਇਹਨਾਂ ਨੂੰ ਇਹ ਟੱਕਰ ਗਿਆ ਤੇ ਨਿਹੰਗਾ ਸਿੰਘਾਂ ਦਾ ਸਾਡੇ ਆਇਆ ਫੋਨ ਘਰੇ ਵੀ ਕਹਿੰਦੇ ਇਸ ਤਰ੍ਹਾਂ ਮੁੰਡਾ ਤੁਹਾਡਾ ਗਲਤ ਸੁਸਾਇਟੀ 'ਚ ਹੈ, ਵੀ ਤੁਸੀਂ ਕਹੋ ਤਾਂ ਅਸੀਂ ਵੀ ਸਾਡਾ ਵਿਦਿਆਲਿਆ ਹੈ ਇੱਥੇ ਪਿੰਡ ਉੱਤੋਂ ਕੇ ਵੀ ਅਸੀਂ ਨਸ਼ਾ ਪੱਤਾ ਛਡਾਉਣੇ ਆ ਤੇ ਵੀ ਅਸੀਂ ਲੈ ਜਾਂਦੇ ਆ।
ਹੂੰ। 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 ਜੀ। ਹੂੰ।
ਉਹ ਘਰੇ ਵੀ ਦੁਖੀ ਸੀ ਥੋੜੇ ਜਿਹੇ, ਉਹਨਾਂ ਨੇ ਵੀ ਕਿ ਚਲੋ ਕਹਿਤਾ ਵੀ ਚਲੋ ਲੈ ਜਾਓ ਤੁਸੀਂ।
ਅੱਛਾ।
ਉਸ ਦਿਨ ਵੀ ਇਹ ਮੁੰਡਾ ਘਰੇ ਨਹੀਂ ਲੈ ਕੇ ਆਏ, ਸਿੱਧਾ ਆਪ ਹੀ ਕੱਪੜੇ ਲੈਣ ਆਇਆ, ਕੱਪੜੇ ਲੈ ਕੇ ਤੇ ਉਸ ਦਿਨ ਵਗ ਗਏ।
ਹੂੰ।
ਫਿਰ ਅੱਜ ਤੋਂ 4-5 ਦਿਨ ਪਹਿਲਾਂ ਮੇਰੀ ਸਿਸਟਰ ਤੇ ਮੇਰੀ ਮਦਰ ਉਹਨੂੰ ਭਾਂਜੇ ਨੂੰ ਕੱਪੜੇ ਵੀ ਦੇ ਕੇ ਆਏ ਆ, ਖਾਣ ਪੀਣ ਦਾ ਸਮਾਨ ਵੀ ਦੇ ਕੇ ਆਏ ਆ। 12 ਦਿਨਾਂ 'ਚ ਹੀ ਮਤਲਬ ਉਹਨਾਂ ਨੇ ਅੱਜ ਗਜਾ ਕਰਨ ਭੇਜਤਾ ਉਹਨੂੰ ਪਿੰਡ ਦੇ ਵਿੱਚ।
ਅੱਛਾ। ਅੱਛਾ।
ਉਹ ਗਜਾ ਕਰਨ ਗਿਆ ਤੇ ਉਹਨਾਂ ਦਾ ਮੋਟਰਸਾਈਕਲ ਲੈ ਕੇ ਉੱਥੋਂ ਭੱਜਿਆ ਆਇਆ।
ਹੂੰ।
ਭੱਜਿਆ ਆਇਆ, ਉਹਨੇ ਇੱਥੇ ਆ ਕੇ ਮਤਲਬ ਫੋਨ ਕਰਤਾ ਆਪਦੀ ਮਦਰ ਨੂੰ। ਨਿਹੰਗ ਸਿੰਘ ਭੱਜ ਗਏ ਇੱਥੋਂ, ਹਸਪੀਟਲ ਦੇ ਵਿੱਚੋਂ ਭੱਜੇ ਆ ਜੀ ਉਹ।
ਅੱਛਾ, ਇੱਥੋਂ ਹਸਪੀਟਲ ਦੇ ਵਿੱਚੋਂ? ਹੂੰ।
ਜੇ ਉਹਨਾਂ ਦੇ ਮਨ ਦੇ ਵਿੱਚ ਚੋਰ ਸੀ, ਉਹ ਫੇਰ ਹੀ ਭੱਜਿਆ ਜੀ।
ਜੀ। ਸੋ ਨਹੀਂ ਇਹਦੇ ਚ।
ਇਹ ਸੁਸਾਈਡ ਦੀ ਕਹਾਣੀ ਤਾਂ ਉਹਨਾਂ ਵੱਲੋਂ ਬਣਾਈ ਗਈ ਹੈ ਜੀ ਬਾਅਦ ਦੇ ਵਿੱਚ।
ਅੱਛਾ।
ਪਹਿਲਾਂ ਸਾਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਭੱਜ ਗਿਆ।
ਹੂੰ।
ਉਸ ਤੋਂ ਬਾਅਦ ਨਿਹਾਲ ਸਿੰਘ ਵਾਲੇ ਉਹਨਾਂ ਨੇ ਆ ਕੇ ਮੁੰਡਾ ਫੜਿਆ ਗਾ, ਇੱਥੇ ਮਾਰਕੀਟ ਦੇ ਵਿੱਚ ਕੁੱਟਿਆ ਗਾ।
ਹੂੰ। ਹੂੰ।
ਇੱਥੇ 50 ਬੰਦੇ ਗਵਾਹੀ ਦੇਣ ਨੂੰ ਵੀ ਤਿਆਰ ਹੈ ਇਸ ਗੱਲ ਦੀ।
ਅੱਛਾ।
ਕੁੱਟ ਤਾਂ ਉਹਨਾਂ ਨੇ ਜ਼ਿਆਦਾ ਮੁੰਡਾ ਸਾਡਾ, ਉਹਦੇ ਕਰਕੇ ਉਹਦੀ ਡੈਥ ਹੋਈ ਹੈ ਜੀ।
ਅੱਛਾ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਮੰਗ ਪਰਚਾ ਹੋਵੇ, ਉਹਨਾਂ ਦੀ ਕਾਨੂੰਨੀ ਕਾਰਵਾਈ ਹੋਵੇ, ਜਿਹੜੀ 302 ਦਾ ਪਰਚਾ ਬਣਦਾ ਸਾਰਿਆਂ ਤੇ,
ਜੀ।
ਕਾਨੂੰਨੀ ਕਾਰਵਾਈ ਹੋਵੇ, ਸਾਡੀ ਤਾਂ ਇਹੀ ਮੰਗ ਹੈ ਜੀ।
ਤੇ ਪੁਲਿਸ ਪ੍ਰਸ਼ਾਸਨ ਨਾਲ ਤੁਹਾਡਾ ਹੁਣ ਗੱਲਬਾਤ ਹੋਈ ਹੈ, ਆਏ ਇੱਥੇ, ਕੀ ਕਹਿਣਾ?
ਹਾਂਜੀ, ਹਾਂਜੀ, ਅਸੀਂ ਬਿਆਨ ਦੇਣ ਗਏ ਸੀਗੇ, ਉਹਨਾਂ ਨੇ ਬਿਆਨ ਸਾਡੇ ਲਿਖ ਲਏ।
ਹਾਂ। ਅੱਛਾ।
ਇੱਥੇ ਹਸਪੀਟਲ 'ਚ ਵੀ ਆਏ ਸੀਗੇ SHO ਸਾਹਿਬ, ਉਹ ਬੱਚੇ ਨੂੰ ਵੀ ਦੇਖ ਕੇ ਗਏ ਹਾਲਾਤ ਉਹਦੇ, ਉਹ ਐਗਰੀ ਹੈ ਸਾਡੇ ਨਾਲ।
ਅੱਛਾ। ਜੀ। ਨਵਦੀਪ ਸਿੰਘ ਤੁਹਾਡਾ ਕੀ ਲੱਗਦਾ ਜੀ?
ਵੀਰੇ ਬੇਟਾ ਸੀ ਮੇਰਾ।
ਤੇ ਜਿਸ ਢੰਗ ਨਾਲ ਉਹਨਾਂ ਦੀ ਮੌਤ ਹੋਈ ਹੈ, ਤੁਸੀਂ ਜਿਹੜਾ ਕੀ ਕਹਿਣਾ ਚਾਹੋਗੇ?
ਹਾਂਜੀ ਵੀਰੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ।
ਜਦੋਂ ਨਿਹੰਗ ਸਿੰਘ ਇੱਥੋਂ ਲੈ ਕੇ ਗਏ ਆ ਵਿਦਿਆਲਿਆ ਦੇ ਵਿੱਚ, ਤੇ ਤੁਹਾਡੀ ਸਹਿਮਤੀ ਨਾਲ ਲੈ ਕੇ ਗਏ ਸੀਗੇ?
ਹਾਂਜੀ।
ਤੇ ਅੱਜ ਤੁਹਾਡੀ ਆਖਰੀ ਵਾਰ ਜਿਹੜੀ ਤੁਹਾਡੀ ਕਦੋਂ ਗੱਲ ਹੋਈ ਹੈ ਨਵਦੀਪ ਸਿੰਘ ਨਾਲ?
ਵੀਰੇ ਸਵੇਰੇ 10 ਕੁ ਵਜੇ ਫੋਨ ਲਾਇਆ ਸੀ ਬੇਟੇ ਨੇ, ਕਹਿੰਦਾ ਵੀ ਮੈਨੂੰ ਗਜ਼ਾ ਕਰਨ ਭੇਜਿਆ ਸੀਗਾ, ਮੈਂ ਵੀ ਮੋਟਰਸਾਈਕਲ ਲੈ ਕੇ ਆ ਗਿਆ, ਮੋਟਰਸਾਈਕਲ ਇੱਥੇ ਖੋਖੇ ਤੇ ਖੜ੍ਹਾ ਤਾ।
ਬਸ ਸਵੇਰੇ 10 ਕੁ ਵਜੇ ਗੱਲ ਹੋਈ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਵੀਰੇ, ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, 302 ਦਾ ਪਰਚਾ ਹੋਣਾ ਚਾਹੀਦਾ।
ਅੱਛਾ, ਆਮ ਜਿਹੜੀਆਂ ਇਹ ਨਸ਼ਾ ਛਡਾਊ ਕੇਂਦਰ ਸੰਸਥਾਵਾਂ ਨੇ ਨਾ, ਉਹ ਪਰਿਵਾਰ ਤੋਂ ਲਿਖਤੀ ਰੂਪ ਦੇ ਵਿੱਚ ਲੈਂਦੀਆਂ ਕੋਈ ਐਫੀਡੇਵਿਟ ਵਗੈਰਾ ਜਾਂ ਕੋਈ ਹੋਰ। ਤੁਸੀਂ ਵੀ ਕੋਈ ਇਦਾਂ ਦੀ ਲਿਖਤੀ ਰੂਪ ਦੇ ਵਿੱਚ ਵਿਦਿਆਲਾ ਨੂੰ ਦਿੱਤਾ?
ਤੁਹਾਡੇ ਤੋਂ ਕੁਛ
ਨਹੀਂ, ਉਹ ਅਸੀਂ ਸੋਮਵਾਰ ਨੂੰ ਵੀਰੇ ਉੱਥੇ ਗਏ ਸੀ, ਸਾਥੋਂ ਸਾਈਨ ਕਰਾਏ ਸੀਗੇ ਤੇ ਫੋਟੋਆਂ ਉਹਨਾਂ ਨੇ ਉਹਨਾਂ ਕੋਲੇ ਵੀਰੇ, ਸਾਨੂੰ ਕੋਈ ਪ੍ਰੂਫ ਨਹੀਂ ਦਿੱਤਾ ਉਹਨਾਂ ਨੇ।
ਨਹੀਂ, ਤੁਸੀਂ ਉੱਤੇ ਕੀ ਪ੍ਰੂਫ ਦਿੱਤੇ ਆ? ਕੀ ਕਾਹਦਾ ਸਿਗਨੇਚਰ ਕੀਤੇ, ਕਾਹਦੇ ਸਾਈਨ ਕੀਤੇ?
ਕਾਹਦੇ ਸਾਈਨ ਕਰਵਾਏ ਸੀ ਤੁਹਾਡੇ ਤੋਂ?
ਕੋਈ ਐਫੀਡੇਵਿਟ ਦਿੱਤਾ ਹੈ, ਕੋਈ ਜ਼ਿੰਮੇਵਾਰੀ?
ਨਹੀਂ, ਕੁਛ ਨਹੀਂ ਦਿੱਤਾ ਵੀਰੇ ਉਹਨਾਂ ਨੇ।